ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਕਿ ਹਰ ਵਿਅਕਤੀ ਵੱਲੋਂ, ਹਰ ਰਾਜਨੀਤਿਕ ਆਗੂਆਂ ਵੱਲੋਂ ਸੇਵਾ ਕੀਤੀ ਜਾ ਰਹੀ ਆ, ਜਿਹੜੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਸੀ, ਉਹਨਾਂ ਦੇ ਵਿੱਚ ਜ਼ਿਆਦਾ ਪ੍ਰਭਾਵਿਤ ਲੋਕ ਹੋਏ ਨੇ ਹੜ੍ਹਾਂ ਦੇ ਕਾਰਨ। ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਰੱਖੜਾ ਨੇ ਵੱਡਾ ਐਲਾਨ ਕੀਤਾ ਦਸ ਕਰੋੜ ਦੀ ਰਾਸ਼ੀ ਦੇਣ ਦਾ ਉਹਨਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਦੇ ਘਰ ਤਹਿਸ ਨਹਿਸ ਹੋ ਚੁੱਕੇ ਨੇ। ਗੱਲਬਾਤ ਵੀ ਕਰਾਂਗੇ, ਕਿਉਂਕਿ ਸਭ ਤੋਂ ਵੱਡੀ ਗੱਲ ਆ ਜੇ ਕਿ ਭਾਰਤ ਦੇ ਵਿੱਚ ਵੱਡਾ ਤਬਾਹੀ ਦਾ ਸਮਾਂ ਬਣਦਾ, ਕਿਸੇ ਤਰ੍ਹਾਂ ਦਾ ਬਣਦਾ, ਤਾਂ ਰੱਖੜਾ ਪਰਿਵਾਰ ਆ ਜਿਹੜਾ ਸਭ ਤੋਂ ਅੱਗੇ ਆਉਂਦਾ। ਭਾਵੇਂ ਕਿ ਪਿਛਲੇ ਸਾਲਾਂ ਦੌਰਾਨ ਮੋਰਚਾ ਲੱਗਿਆ ਸੀ ਕਿਸਾਨਾਂ ਦਾ, ਉਹਨਾਂ ਦੇ ਵਿੱਚ ਵੀ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਸੀ, ਪਰ ਅੱਜ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਵੀ ਰੱਖੜਾ ਪਰਿਵਾਰ ਅੱਗੇ ਕਦਮ ਚੁੱਕ ਕੇ ਅੱਗੇ ਪਹੁੰਚਿਆ। ਦਸ ਕਰੋੜ ਦੀ ਰਾਸ਼ੀ ਬਹੁਤ ਵੱਡੀ ਗੱਲ ਹੁੰਦੀ ਆ ਐਲਾਨ ਕਰਨਾ। ਦਸ ਰੁਪਈਏ ਵੀ ਦਾਨ ਕਰਨ ਲਈ ਕਈ ਵਾਰੀ ਬੰਦਾ ਸੋਚਦਾ, ਪਰ ਕਰੋੜਾਂ ਰੁਪਈਆ ਜਦੋਂ ਦਾਨ ਕਰਦਾ, ਕਿਤੇ ਨਾ ਕਿਤੇ ਮਹਾਰਾਜ ਦੀ ਜ਼ਰੂਰ ਕਿਰਪਾ ਨਜ਼ਰ ਆਉਂਦੀ ਹੈ। ਰੱਖੜਾ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ। ਰੱਖੜਾ ਸਾਹਿਬ, ਬਹੁਤ ਵੱਡੀ ਕੁਰਬਾਨੀ ਉਹ ਕਹਿ ਸਕਦੇ ਹਾਂ ਅਸੀਂ ਤਾਂ ਤੁਸੀਂ ਉਹਨਾਂ ਲੋਕਾਂ ਦੇ ਲਈ ਇੱਕ ਰੱਬ ਦਾ ਰੂਪ ਬਣ ਕੇ ਉਸ ਇਲਾਕੇ ਦੇ ਵਿੱਚ ਉਤਰੇ ਹੋ।
ਦੇਖੋ, ਇਹ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਆਪਾਂ ਤਾਂ ਹੀ ਕਰ ਰਹੇ ਹਾਂ। ਗੁਰੂ ਨੇ ਦਿੱਤਾ, ਆਪਾਂ ਤਾਂ ਗੁਰੂ ਦੇ ਦਿੱਤੇ ਹੋਏ ਚੋਂ ਕੁਝ ਦੇ ਰਹੇ ਹਾਂ। ਔਰ ਅੱਜ ਸਾਰਿਆਂ ਦੀ ਡਿਊਟੀ ਬਣਦੀ ਹੈ, ਜੋ ਪੰਜਾਬ ਦੇ ਹਾਲਾਤ ਹੋਏ ਨੇ ਉਹ ਮੇਰਾ ਖਿਆਲ ਦੇਖਣ ਯੋਗ ਵੀ ਹੈ ਨਹੀਂ। ਅਤੇ ਅੱਜ ਹਰ ਬੰਦਾ ਦੇਖੋ ਕੋਸ਼ਿਸ਼ ਵੀ ਹਰ ਇੱਕ ਬੰਦਾ ਕਰ ਰਿਹਾ, ਹਰ ਬੰਦੇ ਨੇ, ਚਾਹੇ ਕਿਸੇ ਦੀ ਗੱਲ ਕਰ ਲਈਏ, ਹਰ ਬੰਦਾ ਯੋਗਦਾਨ ਪਾ ਰਿਹਾ ਇਹਦੇ 'ਚ। ਸੋ ਸਾਡੀ ਵੀ ਡਿਊਟੀ ਬਣਦੀ ਸੀ। ਸੋ ਇਹ ਤਾਂ ਡਿਊਟੀ ਹੈ, ਇਹ ਗੁਰੂ ਨੇ ਬਖਸ਼ਿਸ਼ ਕੀਤੀ ਹੈ ਤਾਂ ਆਪਾਂ ਕਰ ਰਹੇ ਹਾਂ। ਸੋ ਮੈਂ ਤਾਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕਰਨ ਯੋਗ ਬਣਾਇਆ ਹੈ।
ਬਿਲਕੁਲ ਰੱਖੜਾ ਸਾਹਿਬ, ਸਾਰਾ ਪਰਿਵਾਰ ਜਾ ਕੇ ਉਧਰ ਡੀਸੀ ਵਗੈਰਾ ਤੋਂ ਜਾਂ ਤਹਿਸੀਲਦਾਰਾਂ ਤੋਂ ਕੋਈ ਰਿਪੋਰਟਾਂ ਲਊਗਾ, ਕਿਹੜੇ ਕਿਹੜੇ ਇਲਾਕੇ ਜ਼ਿਆਦਾ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਨੇ?
ਦੇਖੋ, ਕੱਲ੍ਹ ਨੂੰ ਮਖੂ, ਗੁਰਦਾਸਪੁਰ, ਅੰਮ੍ਰਿਤਸਰ ਮੈਂ ਜਾਣਾ ਅਤੇ ਉੱਥੇ ਜਾ ਕੇ ਦੇਖਾਂਗੇ ਕਿਹੜੀ ਚੀਜ਼ ਦੀ ਲੋੜ ਹੈ। ਸਾਡੇ ਸਰਵੇ ਵਾਲੀ ਟੀਮ ਉੱਥੇ ਪਹੁੰਚ ਗਈਆਂ ਅਤੇ ਉਹਨਾਂ ਨਾਲ ਗੱਲਬਾਤ ਕਰਕੇ ਸਾਡੀ ਕੋਸ਼ਿਸ਼ ਹੋਊ ਕਿ ਜਾ ਕੇ ਹੱਥੀਂ ਵੀ ਸੇਵਾ ਕਰੀਏ, ਕਿ ਦੇਖੋ ਚੀਜ਼ ਦੇਣੀ ਸੌਖੀ ਨਹੀਂ, ਹੱਥੀਂ ਸੇਵਾ ਕਰਨਾ, ਗੁਰੂ ਸਾਹਿਬ ਨੇ ਸਾਨੂੰ ਹੱਥੀਂ ਸੇਵਾ ਦਾ ਕੰਸੈਪਟ ਦਿੱਤਾ। ਜੇ ਤਾਮਿਲਨਾਡੂ 'ਚ ਗਏ, ਉੱਥੇ ਵੀ ਅਸੀਂ ਤਕਰੀਬਨ ਮਹੀਨਾ ਹੱਥੀਂ ਸੇਵਾ ਕੀਤੀ। ਜੇ ਕਿਸਾਨ ਅੰਦੋਲਨ 'ਚ ਗਏ ਤਾਂ ਉੱਥੇ ਵੀ ਇੱਕ ਸਾਲ ਭਰ ਅਸੀਂ ਹੱਥੀਂ ਸੇਵਾ ਕੀਤੀ। ਇੱਥੇ ਵੀ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਹੱਥੀਂ ਸੇਵਾ ਕਰੀਏ। ਸੋ ਹ- ਇਹ ਜਿਹੜਾ ਸਾਡੇ ਤਾਂ ਹੱਥਾਂ ਵਾਲੀ ਸੇਵਾ ਹੀ ਹੈ, ਬਾਕੀ ਤਾਂ ਗੁਰੂ ਦਾ ਸੱਚੇ ਪਾਤਸ਼ਾਹ ਦਾ ਹੈ।
ਬਿਲਕੁਲ ਰੱਖੜਾ ਸਾਹਿਬ, ਇਹ ਚੀਜ਼ਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਕੀਤੀਆਂ ਜਾ ਰਹੀਆਂ ਨੇ।
ਦੇਖੋ, ਰਾਜਨੀਤੀ ਵੱਖਰੀ ਗੱਲ ਹੈ। ਮੈਂ ਤਾਂ ਸਾਰਿਆਂ ਨੂੰ ਵੀ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਅੱਜ ਆਪਾਂ ਰਾਜਨੀਤੀ ਛੱਡ ਦਈਏ, ਰਾਜਨੀਤੀ ਤੋਂ ਬਾਅਦ ਕਰ ਲਾਂਗੇ, ਸਾਰਿਆਂ ਕੋਲ ਟਾਈਮ ਹੈਗਾ, ਬਥੇਰਾ ਟਾਈਮ ਹੈ। ਅੱਜ ਤਾਂ ਜੋ ਥੋੜ੍ਹੀ ਸੇਵਾ ਕਰਦਾ, ਵੱਧ ਸੇਵਾ ਕਰਦਾ, ਹੱਥੀਂ ਸੇਵਾ ਕਰਦਾ, ਜਿਵੇਂ ਸੇਵਾ ਕਰਦਾ, ਉਹਦਾ ਧੰਨਵਾਦ ਕਰੀਏ। ਜੇ ਸਾਰੇ ਆਪਾਂ ਇਸ ਗੱਲ ਦੇ ਉੱਤੇ ਆ ਜਾਈਏ, ਆਹ ਫੋਟੋਆਂ ਖਿਚਾਉਣੀਆਂ ਨੇ, ਹੋਰ ਜਿੰਨਾ ਕੁ ਘੱਟ ਕਰਾਂਗੇ। ਦੇਖੋ, ਜੇ ਸੁਣਦੇ ਹੀ ਆਪਾਂ, ਦੇਖਣ ਤਾਂ ਹਰ ਇੱਕ ਮੈਂ ਗਿਆ ਨਹੀਂ ਉੱਥੇ ਕਿ ਵੀ ਸਿਕਿਉਰਿਟੀ ਵਾਲੇ, ਹੋਰ ਵਾਲੇ, ਫੋਟੋਆਂ ਵਾਲੇ ਜ਼ਿਆਦਾ ਖਰਾਬ ਕਰਦੇ ਨੇ। ਜਿੰਨੀਆਂ ਫੋਟੋਆਂ ਦੀ ਘੱਟ ਗੱਲ ਕਰਾਂਗੇ, ਜਿੰਨੀ ਸੇਵਾ ਵਾਲੇ ਪਾਸੇ ਜਾਵਾਂਗੇ, ਤਾਂ ਪਰਮਾਤਮਾ ਮਦਦ ਕਰਦਾ, ਫਿਰ ਪਰਮਾਤਮਾ ਵੀ ਮਦਦ ਕਰਦਾ, ਗੁਰੂ ਵੀ ਮਦਦ ਕਰਦਾ।
ਪਰ ਜਦੋਂ ਅਸੀਂ ਸਿਕਿਉਰਿਟੀ ਵਾਲੇ ਪਾਸੇ ਪੈ ਜਾਂਦੇ ਹਾਂ, ਫੋਟੋ ਖਿਚਾਉਣ ਵਾਲੇ ਪਾਸੇ ਪੈ ਜਾਂਦੇ ਹਾਂ, ਫਿਰ ਆਪਾਂ ਨੂੰ ਨੁਕਸਾਨ ਹੁੰਦਾ ਹੈ।
ਬਿਲਕੁਲ ਰੱਖੜਾ ਸਾਹਿਬ, ਜਿਸ ਤਰ੍ਹਾਂ ਤੁਸੀਂ ਦਸ ਕਰੋੜ ਦੀ ਰਾਸ਼ੀ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਦੇਣ ਜਾ ਰਹੇ ਹੋ, ਬਹੁਤ ਰਾਜਨੀਤਿਕ ਲੋਕ ਵੀ ਦੇ ਰਹੇ ਨੇ, ਦੇਸ਼ ਦੀ ਕੇਂਦਰ ਦੀ ਸਰਕਾਰ ਤੋਂ ਉਮੀਦਾਂ ਬਹੁਤ ਨੇ। ਭਾਵੇਂ ਕਿ ਮੁੱਖ ਮੰਤਰੀ ਵੱਲੋਂ ਪਹਿਲਾਂ ਕਿਹਾ ਗਿਆ ਸੀ ਵੀ ਕਿ ਅਸੀਂ ਕੋਈ ਭੀਖ ਨਹੀਂ ਮੰਗਦੇ, ਸਾਨੂੰ ਕੋਈ ਲੋੜ ਨਹੀਂ ਫੰਡਾਂ ਦੀ, ਪਰ ਜਿਹੜੇ ਅੱਜ ਉਹਨਾਂ ਦੇ ਰਾਜਨੀਤਿਕ ਐਮ ਐਲ ਏ ਨੇ ਜਾਂ ਕੋਈ ਚੇਅਰਮੈਨ ਨੇ, ਉਹ ਅੱਜ ਹੱਥ ਜੋੜ ਕੇ ਅਰਦਾਸਾਂ ਕਰ ਰਹੇ ਨੇ ਵੀ ਕੋਈ ਨਾ ਕੋਈ ਫੰਡ ਮੁਹੱਈਆ ਕਰਨ ਦੇਸ਼ ਦੇ ਪ੍ਰਧਾਨ ਮੰਤਰੀ।
ਦੇਖੋ, ਇਸ ਕੰਮ ਦੇ ਲਈ ਤਾਂ ਅਸੀਂ ਸਾਰੇ ਹੱਥ ਬੰਨ੍ਹ ਕੇ ਕਰਦੇ ਹਾਂ, ਨੀਵੇਂ ਹੋ ਕੇ ਕਰਦੇ ਹਾਂ ਕਿ ਜੋ ਹਾਲਾਤ ਨੇ, ਦੇਖੋ ਚਾਹੇ ਆਪਾਂ ਕਰ ਰਹੇ ਹਾਂ, ਕੋਈ ਹੋਰ ਕਰ ਰਿਹਾ, ਪਰ ਸਰਕਾਰ ਸਰਕਾਰ ਹੁੰਦੀ ਹੈ ਅਤੇ ਜੋ ਮੋਦੀ ਕਰ ਸਕਦਾ ਉਹ ਹੋਰ ਕੋਈ ਨਹੀਂ ਕਰ ਸਕਦਾ। ਮੋਦੀ ਤਾਂ ਪੰਜਾਹ ਹਜ਼ਾਰ ਕਰੋੜ ਰੁਪਈਆ ਵੀ ਦੇ ਸਕਦਾ ਦੇਣਾ ਚਾਹੇ ਅਤੇ ਸਾਰੇ ਮਸਲੇ ਹੱਲ ਹੋ ਜਾਂਦੇ ਨੇ। ਦੇਖੋ, ਸਰਕਾਰਾਂ ਅੱਜ ਲੋਕ ਤਾਂ ਸਰਕਾਰਾਂ ਨਾਲੋਂ ਵੀ ਵੱਧ ਕਰ ਰਹੇ ਨੇ ਜੇ ਦੇਖੀਏ, ਜਿੰਨੇ ਆਪਾਂ ਗੱਲਾਂ ਸੁਣ ਰਹੇ ਹਾਂ, ਜੋ ਕਰ ਰਹੇ ਹਾਂ, ਪਰ ਸਰਕਾਰਾਂ ਇੱਕ ਝਟਕੇ ਦੇ ਵਿੱਚ ਹੀ ਕਰ ਦਿੰਦੀਆਂ ਨੇ। ਅਤੇ ਸੋ ਮੈਂ ਬੇਨਤੀ ਕਰਦਾ, ਆਪਾਂ ਸਾਰੇ ਹੱਥ ਬੰਨ੍ਹ ਕੇ ਬੇਨਤੀ ਕਰੀਏ ਕਿ ਪੰਜਾਬ ਸਰਕਾਰ ਵੀ ਵੱਧ ਤੋਂ ਵੱਧ ਕਰੇ ਅਤੇ ਸੈਂਟਰ ਸਰਕਾਰ ਵੀ ਵੱਧ ਤੋਂ ਵੱਧ ਕਰੇ। ਇਹਦੇ 'ਚ ਈਗੋ ਨਾ ਰੱਖੀਏ ਆਪਾਂ, ਆਪਾਂ ਇਹ ਨਾ ਰੱਖੀਏ ਵੀ ਅਸੀਂ ਮੈਂ ਅਸੀਂ ਮੰਗਣਾ ਨਹੀਂ ਜਾਂ ਕੁਛ ਹੋਰ ਕਰਨਾ। ਆਪਾਂ ਆਪਣੇ ਸੂਬੇ ਲਈ ਮੰਗ ਰਹੇ ਹਾਂ, ਆਪਣੇ ਲੋਕਾਂ ਦੇ ਲਈ ਮੰਗ ਰਹੇ ਹਾਂ। ਇੱਥੇ ਕੋਈ ਉਹਦੀ ਵਾਲੀ ਗੱਲ ਨਹੀਂ, ਆਪਾਂ ਆਪਣੇ ਲਈ ਤਾਂ ਨਹੀਂ ਮੰਗ ਰਹੇ, ਲੋਕਾਂ ਲਈ ਮੰਗਣਾ, ਇਹਦੇ 'ਚ ਤੁਹਾਡੀ ਵਡਿਆਈ ਹੈ, ਇਹ ਤੁਹਾਡੀ ਕੋਈ ਘਟਦੀ ਨਹੀਂ ਹੈ।
ਬਿਲਕੁਲ, ਜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬਾਅਦ ਤੁਹਾਡੀ ਤਿੰਨੇ ਭਰਾਵਾਂ ਦੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਪੰਜਾਬ ਦੀ ਸਥਿਤੀ ਨੂੰ ਲੈ ਕੇ ਕੋਈ ਗੱਲਬਾਤ, ਕੋਈ ਟੇਬਲ ਟੂ ਟੇਬਲ ਹੋ ਸਕਦੀ ਹੈ?
ਦੇਖੋ, ਹਾਲੇ ਤਾਂ ਕੋਈ ਹਾਲਾਤ ਹੈ ਹੀ ਨਹੀਂ ਇਹੋ ਜਿਹੇ ਜੀ, ਇਹੋ ਜਿਹੇ ਹਾਲਾਤ ਤਾਂ ਹੈ ਹੀ ਨਹੀਂ। ਹਾਲੇ ਤਾਂ ਸਾਡਾ ਤਾਂ ਆਪਣਾ ਮਨ ਹੈ ਕਿ ਅਸੀਂ ਜੋ ਕਰ ਸਕਦੇ ਹਾਂ ਉਨਾ ਕਰੀਏ, ਬਾਕੀ ਇਹ ਸਰਕਾਰਾਂ ਦਾ ਕੰਮ ਹੁੰਦਾ ਹੈ, ਸਰਕਾਰਾਂ ਦੀ ਸਰਕਾਰਾਂ ਦਾ ਕੰਮ ਕਰਦੀ ਹੈ। ਇੰਡੀਵਿਜੂਅਲ ਬੰਦਾ ਦੀ ਕੌਣ ਸੁਣਦਾ ਹੈ? ਇੰਡੀਵਿਜੂਅਲ ਬੰਦੇ ਦੀ ਕੋਈ ਸੁਣਦਾ ਹੈ? ਆਪਾਂ ਤਾਂ ਮੇਨ ਗੱਲ ਤਾਂ ਇਹ ਹੁੰਦੀ ਹੈ ਕਿ ਵੀ ਆਪਾਂ ਆਪਣਾ ਜ਼ੋਰ ਲਾਈਏ, ਸਾਰੇ ਬੰਦੇ ਜ਼ੋਰ ਲਾਈਏ, ਪੰਜਾਬ ਸਰਕਾਰ ਵੀ ਜ਼ੋਰ ਲਾਏ, ਪੰਜਾਬ ਸਰਕਾਰ ਉੱਥੇ ਵੀ ਜ਼ੋਰ ਲਾਵੇ, ਸਾਰੇ ਕੋਸ਼ਿਸ਼ ਕਰਨ ਕਿ ਜੋ ਵੱਧ ਤੋਂ ਵੱਧ ਕਰ ਸਕਦੇ ਆਪਾਂ ਉਨਾ ਕਰੀਏ।
ਬਿਲਕੁਲ, ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਪੰਜਾਬ ਸਰਕਾਰ ਨੇ ਅਜੇ ਤੱਕ ਉਹ ਕਦਮ ਨਹੀਂ ਚੁੱਕਿਆ ਜੋ ਕਦਮ ਚੁੱਕਣੇ ਚਾਹੀਦੇ ਸੀ। ਉਸ ਮੀਟਿੰਗਾਂ ਕਰਨੀਆਂ ਚਾਹੀਦੀਆਂ ਕੇਂਦਰ ਸਰਕਾਰ ਦੇ ਨਾਲ, ਮੁੱਖ ਮੰਤਰੀ ਨੂੰ ਜਾਣਾ ਚਾਹੀਦਾ ਸੀ, ਉਹਨਾਂ ਦੇ ਕੈਬਨਿਟ ਮਿਨਿਸਟਰ ਨੂੰ ਜਾਣਾ ਚਾਹੀਦਾ ਕੇਂਦਰ ਦੇ ਵਿੱਚ।
ਦੇਖੋ, ਮੈਂ ਤਾਂ ਪਹਿਲਾਂ ਬੇਨਤੀ ਕਰੀ ਵੀ ਅੱਜ ਆਪਾਂ ਕਿਹੜੀ ਸ਼ੈ 'ਚ ਨਾ ਪਈਏ ਕਿਸੇ ਗੱਲ 'ਤੇ ਵੀ। ਅਤੇ ਸਾਡੇ ਅੱਜ ਪਿੰਡਾਂ ਦੇ ਵਿੱਚ ਹੜ੍ਹ ਆਏਗਾ, ਕਾਫੀ ਪਿੰਡਾਂ ਦੇ ਵਿੱਚ ਆਇਆ, ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਪੰਜ ਹਜ਼ਾਰ ਸੱਤ ਹਜ਼ਾਰ ਕੁਇੰਟਲ ਚਾਰਾ ਦੇ ਦਿਓ, ਅਸੀਂ ਅੱਜ ਹੀ ਭੇਜ ਰਹੇ ਹਾਂ ਉੱਥੇ। ਸੋ ਅੱਜ ਤਾਂ ਜੋ ਮਦਦ ਕਰ ਸਕਦੇ ਆਪਾਂ ਅੱਜ ਮਦਦ ਕਰੀਏ, ਇਹ ਤੋਂ ਬਾਅਦ ਦੇ ਵਿੱਚ ਇਹ ਗੱਲਾਂ ਕਰਾਂਗੇ ਫਲਾਣੇ ਨੇ ਫਲਾਣਾ ਨਹੀਂ ਕੀਤਾ, ਫਲਾਣੇ ਨੇ ਆਹ ਨਹੀਂ ਕੀਤਾ, ਉਹਨਾਂ ਦੇ ਫਲੱਡ ਮੈਨ ਮੇਡ ਸੀਗੇ। ਇਹ ਗੱਲਾਂ ਹੁਣ ਬਾਅਦ ਦੀਆਂ ਨੇ, ਅੱਜ ਤਾਂ ਮਦਦ ਕਰਨ ਦੀ ਗੱਲ ਹੈ ਅਤੇ ਸਾਰੇ ਮਦਦ ਕਰੀਏ ਜਿੰਨਾ ਕੁ ਉਹਨਾਂ ਨੇ ਕੀਤਾ, ਜੋ ਪੰਜਾਬ ਸਰਕਾਰ ਜਿੰਨਾ ਕਹਿ ਰਹੀ ਹੈ ਉਨਾ ਹੀ ਸਹੀ। ਸੋ ਸਾਰਿਆਂ ਦਾ ਫਰਜ਼ ਬਣਦਾ ਕਿ ਸੈਂਟਰ ਸਰਕਾਰ ਨੂੰ ਬੇਨਤੀ ਕਰੇ, ਪੰਜਾਬ ਸਰਕਾਰ ਨੂੰ ਬੇਨਤੀ ਕਰੇ ਵੀ ਤੁਸੀਂ ਵੱਧ ਤੋਂ ਵੱਧ ਕਰੋ। ਲੋਕਾਂ ਦੇ ਹਾਲਾਤ ਦੇਖੋ ਕੀ ਹੋ ਗਏ, ਜਿਹੜੇ ਬੰਦੇ ਦੇਣ ਆਏ ਸੀ ਅੱਜ ਆਪਾਂ ਉਹਨਾਂ ਦੀ ਮਦਦ ਕਰਨ ਦੀ ਗੱਲ ਕਰ ਰਹੇ ਹਾਂ। ਉਹ ਕੋਈ ਉਹ ਇਹ ਨਹੀਂ ਸੀਗੇ ਵੀ ਉਹ ਸੀਗੇ ਮਿਹਨਤ ਕਰਨ ਆਏ ਸੀ, ਹਿੰਮਤ ਕਰਨ ਆਏ ਸੀ, ਚੰਗੀਆਂ ਫਸਲਾਂ ਖੜ੍ਹੀਆਂ ਸੀ ਅਤੇ ਕਿੱਡਾ ਵੱਡਾ ਨੁਕਸਾਨ ਹੋਇਆ, ਇਹਦਾ ਕੋਈ ਭਰਪਾਈ ਹੋ ਨਹੀਂ ਸਕਦੀ।
ਬਿਲਕੁਲ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਸਾਡੀਆਂ ਟੀਮਾਂ ਨੇ ਜਿਹੜੀਆਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਚੁੱਕੀਆਂ ਨੇ ਸਰਵੇ ਕਰਨ, ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਨੇ ਨੁਕਸਾਨ ਕੀਤਾ, ਪਰ ਅੱਜ ਦੇ ਸਮੇਂ ਦੇ ਵਿੱਚ ਰਾਜਨੀਤੀ ਕਰਨ ਦੀ ਕੋਈ ਲੋੜ ਨਹੀਂ ਕਿਸੇ ਵੀ ਪਾਰਟੀ ਦੇ ਆਗੂ ਨੂੰ। ਨਾਭਾ ਤੋਂ ਹਰਮੀਤ ਸਿੰਘ ਮਾਨ।